ਪ੍ਰਧਾਨ ਜੀ, ਸੈਕਟਰੀ ਸਾਹਿਬ, ਜਨਰਲ ਸੈਕਟਰੀ, ਸਾਰੇ ਹੀ ਮੈਂਬਰ ਸਾਹਿਬਾਨ, ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਅੱਜ ਇੱਥੇ ਬੁਲਾ ਕੇ ਮਾਣ ਬਖਸ਼ਿਆ। ਤੁਸੀਂ ਸਾਰੇ ਆਪਣੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ, ਪਰਿਵਾਰ ਚੋਂ ਟਾਈਮ ਕੱਢ ਕੇ, ਬੱਚਿਆਂ ਚੋਂ ਟਾਈਮ ਕੱਢ ਕੇ ਇਹ ਤੁਸੀਂ ਸਮਾਜ ਨੂੰ ਜਿਹੜਾ ਆਪਣਾ ਕੀਮਤੀ ਸਮਾਂ ਉਹ ਦੇ ਰਹੇ ਹੋ, ਇਹੀ ਬਹੁਤ ਵੱਡੀ ਗੱਲ ਆ। ਐਂਟੀ ਕ੍ਰਾਈਮ ਤੇ ਐਂਟੀ ਕਰਪਸ਼ਨ, ਇਹ ਦੋਨੇ ਹੀ ਸਮਾਜ ਦੇ ਵਿੱਚ ਕੋਹੜ ਹੀ ਹੈ। ਜੇ ਇਹਨਾਂ ਤੇ ਤੁਸੀਂ ਵਰਕ ਕਰਦੇ ਹੋ, ਮਿਹਨਤ ਕਰਦੇ ਹੋ, ਤਾਂ ਸਮਾਜ ਨੂੰ ਬੜੀ ਵੱਡੀ ਦੇਣ ਹੈ ਤੁਹਾਡੀ। ਬਾਕੀ ਅਹ, ਮੈਂ ਏਆਈਜੀ ਏਐਨਟੀਐਫ ਦੇ ਵਿੱਚ ਹੁਣ ਮੇਰੀ ਪੋਸਟਿੰਗ ਹੈ। ਅਸੀਂ ਵੀ ਨਸ਼ਿਆਂ ਤੇ ਕੰਮ ਕਰਦੇ ਹਾਂ। ਸਮਗਲਰ ਮੇਨ ਜਿਹੜੇ ਆ, ਸਭ ਤੋਂ ਵੱਡਾ ਕੋਹੜ ਜਿਹੜਾ ਸਾਡੇ ਸਮਾਜ ਦੇ ਵਿੱਚ ਨਸ਼ਿਆਂ ਦਾ ਹੀ ਆ, ਹੈ ਨਾ? ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ, ਕਾਫੀ ਵਧੀਆ ਚੱਲ ਰਿਹਾ। ਬਾਕੀ ਤੁਹਾਡੇ ਸਹਿਯੋਗ ਦੇ ਨਾਲ ਜਿਹੜੇ ਉਹ ਤਾਂ ਹੈ ਹੀ ਆ ਜਿਹੜੇ ਵੇਚਦੇ ਆ, ਸਪਲਾਈ ਚੇਨ ਜਿਹੜੀ, ਉਹਦੇ ਤੇ ਕੰਮ ਕਰ ਰਹੇ ਹਾਂ ਅਸੀਂ। ਜਿਹੜੇ ਬੱਚੇ ਸਾਡੇ ਮਾੜੀ ਸੰਗਤ ਵਿੱਚ ਪੈ ਜਾਂਦੇ ਆ ਜਾਂ ਗਰੁੱਪ ਬਣੇ ਹੋਏ ਆ ਇਹਨਾਂ ਦੇ ਆਪਸ ਵਿੱਚ, ਉਹ ਉਹ ਗਰੁੱਪਿਜ਼ਮ ਦੇ ਵਿੱਚ ਆ ਕੇ ਕੋਈ ਨਸ਼ਾ ਕਰਨ ਲੱਗ ਪੈਂਦੇ ਆ ਮਾੜੀ ਸੰਗਤ ਨਾਲ ਰਲ ਕੇ, ਤੇ ਉਹ ਵੀ ਅਸੀਂ ਉਹਦੇ ਤੇ ਵੀ ਕਾਫੀ ਕੰਮ ਕਰ ਰਹੇ ਹਾਂ। ਮੇਨ ਜਿਹੜਾ ਸਾਡਾ ਸਮਾਜ ਦੇ ਵਿੱਚ ਆ, ਨੌਕਰੀ ਤੋਂ ਹਟ ਕੇ ਵੀ ਆਪਾਂ ਨੂੰ ਜ਼ਰੂਰ, ਜਿੱਦਾਂ ਹੁਣ ਤੁਸੀਂ ਕਰ ਰਹੇ ਹੋ, ਹੈ ਨਾ, ਸੇਵਾ ਹੈ, ਬਹੁਤ ਵੱਡੀ ਗੱਲ ਹੈ। ਤੇ ਉਹਦੇ ਵਾਸਤੇ ਅਸੀਂ ਕੁਝ ਵੀ ਆਪਣਾ ਜਿਹੜਾ ਟਾਈਮ ਕੱਢਦੇ ਹਾਂ, ਜਿਹੜੀ ਸਾਡੀ ਅਗਲੀ ਜਨਰੇਸ਼ਨ ਹੈ, ਨਵੀਂ ਜਨਰੇਸ਼ਨ ਹੈ, ਉਹਦੇ ਵਾਸਤੇ ਅਸੀਂ ਕੀ ਪਲੈਨਿੰਗ ਕਰਨੀ ਚਾਹੀਦੀ ਹੈ, ਕੀ ਕਰਨਾ ਚਾਹੀਦਾ ਬੱਚਿਆਂ ਨੂੰ। ਬੱਚਿਆਂ ਦੀ ਕਾਉਂਸਲਿੰਗ ਨਹੀਂ ਹੈਗੀ ਬਿਲਕੁਲ, ਹੈ ਨਾ? ਉਹਦੇ ਉੱਤੇ ਤੁਸੀਂ ਕੰਮ ਕਰ ਰਹੇ ਹੋ, ਤੇ ਜਿੱਥੇ ਮੇਰੀ ਲੋੜ ਆ, ਮੇਰੀ ਜਿੱਥੇ ਵੀ ਤੁਹਾਨੂੰ ਸੇਵਾਵਾਂ ਦੀ ਲੋੜ ਆ, ਮੈਂ ਹਰ ਵੇਲੇ ਤੁਹਾਡੇ ਨਾਲ ਖੜ੍ਹਾ। Thank you, thank you.
ਗੌਰਮੈਂਟ ਆਫ ਇੰਡੀਆ ਨੀਤੀ ਆਯੋਗ ਵੱਲੋਂ ਜਿਹੜੀ ਰਜਿਸਟਰਡ ਹੋਈ ਹੈ ਦਿੱਲੀ ਤੋਂ, ਉਹਦੇ ਵਿੱਚ ਅਸੀਂ ਅੱਜ ਸਾਰੀ ਜਿਹੜੀ ਹੈ ਬਾਡੀ ਬੁਲਾਈ ਹੈ। ਉਹਦੇ ਵਿੱਚ ਅਸੀਂ ਨਿਯੁਕਤੀ ਪੱਤਰ ਵੀ ਦਿੱਤੇ ਹਨ ਅਤੇ ਇਹਨਾਂ ਨੂੰ ਸਰਟੀਫਿਕੇਟ ਦੇ ਕੇ ਔਰ ਆਇਡੈਂਟੀ ਕਾਰਡ ਦਿੱਤੇ ਹਨ ਕਿ ਸਾਰੀ ਜਿਹੜੀ ਪੰਜਾਬ ਦੀ ਬਾਡੀ ਹੈ ਔਰ ਗੌਰਮੈਂਟ ਆਫ ਇੰਡੀਆ ਵੱਲੋਂ ਜਿਹੜੀ ਪੂਰੀ ਇੰਡੀਆ ਦੀ ਬਾਡੀ ਵਿੱਚ ਕੰਮ ਕਰਨਗੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਅੱਜ ਸਾਡੇ 'ਚ ਪਚਵੰਜਾ ਮੈਂਬਰਾਂ ਨੂੰ ਅਸੀਂ ਨਿਯੁਕਤੀ ਪੱਤਰ ਦੇਣੇ ਹੈ ਔਰ ਮੇਰੇ ਵਿੱਚ ਸਾਡੇ ਨਾਲ ਦੀ ਜਿਹੜੀ ਬਾਡੀ ਤਿਆਰ ਕੀਤੀ ਹੈ, ਉਹਦੇ ਵਿੱਚ ਅਸੀਂ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਗੌਰਮੈਂਟ ਆਫ ਇੰਡੀਆ ਲਈ ਹੈ। ਬਾਕੀ ਅਸੀਂ ਪੰਜਾਬ ਦੀ ਜਿਹੜੀ ਵਿੱਚ ਸਾਰੇ ਸੱਜਣ ਮਿੱਤਰ ਜਿਹੜੇ ਆਏ ਨੇ, ਸਾਨੂੰ ਲਾਇਆ ਹੈ। ਡਾਕਟਰ ਸਾਹਿਬ ਸਾਡੇ ਵਿੱਚ ਬਾਡੀ ਵਿੱਚ ਕਾਫੀ ਡਾਕਟਰ ਸਾਹਿਬ ਸਾਡੀ ਮਦਦ ਕਰ ਰਹੇ ਹਨ, ਉਹ ਵੀ ਸਾਡੇ ਨਾਲ ਜੁੜੇ ਹਨ। ਇਹ ਸੰਸਥਾ ਦੇ ਵਿੱਚ ਇਸ ਤਰ੍ਹਾਂ ਕਿ ਜਿੱਥੇ ਵੀ ਕੋਈ ਕਰਪਸ਼ਨ ਹੁੰਦੀ ਹੈ ਜਾਂ ਕੋਈ ਵਧੀਆ ਕੰਮ ਕਰਦਾ ਹੈ, ਉਹਦੇ ਤੋਂ ਵਧੀਆ ਤਰੀਕੇ ਨਾਲ ਨਵਾਜਿਆ ਜਾਂਦਾ। ਸਾਡੇ ਜੇ ਅਫਸਰ ਵਧੀਆ ਕੰਮ ਕਰਨਗੇ, ਅਸੀਂ ਉਹ ਅਫਸਰਾਂ ਨੂੰ ਵਧੀਆ ਤਰੀਕੇ ਨਾਲ ਨਾਲ ਆਪਣੇ ਜੋੜਾਂਗੇ ਤੇ ਜਿੱਥੇ ਕੋਈ ਨਸ਼ਾ ਹੋ ਰਿਹਾ ਹੈ, ਜਿੱਥੇ ਕੋਈ ਕ੍ਰਾਈਮ ਹੋ ਰਿਹਾ ਹੈ, ਉਹ ਅਸੀਂ ਉਹਦੇ ਨਾਲ ਹੋ ਕੇ ਖੜਾਂਗੇ। ਸਾਡਾ ਮਤਲਬ ਹੈ ਕ੍ਰਾਈਮ ਨੂੰ ਠੱਲ੍ਹ ਪਾਉਣਾ ਜਾਂ ਰਿਸ਼ਵਤ ਕੋਈ ਲੈ ਰਿਹਾ ਹੈ, ਅਸੀਂ ਆਪ ਕਿਸੇ ਨੂੰ ਰਿਸ਼ਵਤ ਨਹੀਂ ਦੇਣੀ, ਅਸੀਂ ਆਪ ਖੁਦ ਕੰਮ ਹੋ ਕੇ ਕਰਾਵਾਂਗੇ। ਇਹ ਅਸੀਂ ਅੱਜ ਪ੍ਰਣ ਲੈ ਕੇ ਜਾਣਾ ਕਿ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਦਾ ਮਤਲਬ ਇਹੋ ਹੀ ਹੈ ਕਿ ਅਸੀਂ ਨਾਲ ਹੋ ਕੇ ਖੜੀਏ ਜਿੱਥੇ ਕਿਸੇ ਧੀ ਭੈਣ ਨੂੰ ਸਾਡੀ ਲੋੜ ਹੈ, ਜਿੱਥੇ ਕੋਈ ਗਲਤ ਕੰਮ ਕਰ ਰਿਹਾ ਹੈ। ਸਰਕਾਰੀ ਹਸਪੀਟਲਾਂ 'ਚ ਗਲਤ ਕੰਮ ਹੋਇਆ ਹੈ, ਟ੍ਰੈਫਿਕ ਦੀ ਇੰਨੀ ਸਮੱਸਿਆ ਹੈਗੀ ਹੈ ਕਿ ਲੋਕ ਦਿਨ ਰਾਤ ਜਿਹੜੀਆਂ ਚੋਰੀਆਂ, ਕਤਲ ਹੋ ਰਹੇ ਹਨ। ਸਾਡੇ ਤੇ ਲੰਮਾ ਪਿੰਡ ਚੌਂਕ ਇੰਨੀਆਂ ਵਾਰਦਾਤਾਂ ਹੋ ਚੁੱਕੀਆਂ, ਦਿਨ ਦਿਹਾੜੇ ਮੋਬਾਈਲ ਖੋਹੀ ਜਾ ਰਿਹਾ ਹੈ। ਉਹਦੇ ਵਿੱਚ ਪ੍ਰਸ਼ਾਸਨ ਜਿਹੜਾ ਹੈ ਉਹ ਕੁਛ ਇਸ ਵੇਲੇ ਕੋਈ ਨਹੀਂ ਕਰ ਰਿਹਾ। ਚੋਰੀ ਦੀਆਂ ਵਾਰਦਾਤਾਂ, ਦਿਨ ਦਿਹਾੜੇ ਕਤਲ, ਜਦੋਂ ਦੀ ਇਹ ਸਰਕਾਰ ਭਾਵੇਂ ਕੋਈ ਵੀ ਆਵੇ, ਪਰ ਇਹਨੂੰ ਬੜੇ ਬੜੇ ਆਪਾਂ ਵਾਅਦੇ ਜ਼ਰੂਰ ਕੀਤੇ ਹੈ, ਪਰ ਕੋਈ ਇਹਦਾ ਹੱਲ ਨਹੀਂ ਹੋ ਰਿਹਾ। ਮੈਂ ਕਹਾਂਗਾ ਕਿ ਆਪਣੀ ਜਿੰਨੀ ਵੀ ਸਾਡੀ ਟੀਮ ਬੈਠੀ ਹੈ ਕਿ ਜਿੱਥੇ ਵੀ ਕੋਈ ਬ- ਆਪਾਂ ਨੂੰ ਲੋੜ ਪੈਂਦੀ ਹੈ, ਸਾਨੂੰ ਕਿਸੇ ਦੀ, ਸਾਡੇ ਵਰਕਰ ਨੂੰ ਲੋੜ ਪੈਂਦੀ ਹੈ, ਸਾਰੇ ਇੱਕਦਮ ਆਪਣੇ ਮੋਬਾਈਲ ਤੇ ਮੈਸੇਜ ਦਿਆ ਕਰੋ, ਉਹ ਲੋੜ ਵੇਲੇ ਸਾਰੇ ਖੜ੍ਹੇ ਹੋਣ ਤੇ ਜਿੱਥੇ ਕਿਸੇ ਦਾ ਕੰਮ ਨਹੀਂ ਹੁੰਦਾ ਉੱਥੇ ਕੰਮ ਕਰਾਓ।